ਬਹੁਤ ਪਰੇਸ਼ਾਨ ਕੀਤਾ ਹੋਇਆ ਜੀ ਪਪੂ ਐਸੀ ਦੇ ਮੇਰੇ ਘਰ ਨਾਲ ਚਾਰ ਜੀ ਸਾਥ ਨਾਲ ਕਰਕੇ ਤੁਹਾਨੂੰ ਬਹੁਤ ਪਰੇਸ਼ਾਨ ਕੀਤਾ ਜਾ ਰਿਹਾ ਜੀ ਹਰ ਕੇ ਪਾਸੇ ਜੀ ਟਮਕੀ ਮਾਰ ਦਿੰਦਾ ਜੀ ਤੁਹਾਨੂੰ ਮੈਂ ਕਰਾ ਦੂੰਗਾ ਐਂ ਕਰਾ ਦੂੰਗਾ ਰਾਤ ਵੀ ਇੰਨੇ ਬੰਦੇ ਭੇਜੇ ਜੀ ਅਥੋ ਬੱਤੀ ਕਰਨ ਜਗੇ ਮੇਰੇ ਨਾਮ ਜੀ ਰਿੰਕੀ ਜੀ ਸਰ ਵਾਲੇ ਦਾ ਜਿਹੜਾ ਘਰ ਨਾਲ ਨਵ ਸੰਦੀਪ ਜੀ ਗੱਲ ਕੀ ਹੋਈ ਆ ਜੀ ਐਂ ਕਹਿੰਦਾ ਜੀ ਸੀ ਕਿ ਜੇ ਬੀਸੀ ਨੇ ਬਾਹਰ ਕੱਢ ਦੇ ਜੀ ਕਹਿੰਦਾ ਮੈਨੂੰ ਪਰ ਜਨਾਨੀ ਮਿਲਾਓ ਜੀ ਐਂ ਕਹਿੰਦਾ ਜੀ ਅਸੀਂ ਜੇ ਬੀਸੀ ਨੂੰ ਕਹਿੰਦੇ ਸਾਨੂੰ ਪੁੱਠਾ ਬੋਲਦਾ ਗੰਦਗੀ ਦੀ ਭਰੀ ਐ ਜੀ ਦੋ ਮਹੀਨੇ ਬੱਚੇ ਛੋਟੇ ਛੋਟੇ ਦੇਖੋ ਮੇਰੀ ਬੇਟੀ ਪਈ ਐ 1.5 ਸਾਲ ਦੀ ਉਹਨੂੰ ਕੀ ਪਤਾ ਗੰਦਗੀ ਜੀ ਕੀ ਹੁੰਦੇ ਚੱਕ ਕੇ ਕੁਝ ਖਾ ਲੇ ਮੇਰੇ ਬੱਚੇ ਨੂੰ ਕੁਝ ਹੋ ਹੀ ਫੇਰ ਜੇ ਅਸੀਂ ਵੀ ਸਾਡੇ ਘਰ ਦੇ ਕੋਲ ਖੜਾ ਹਾਂ ਹਾਂਜੀ ਸਾਡੇ ਘਰ ਦੇ ਮੁਰੇ ਖੜਾ ਹੁੰਦਾ ਜੀ ਬਸ ਕੂੜੇ ਨਾਲ ਭਰੀ ਹੋਈ ਜੀ ਕਿੰਨੇ ਦਿਨ ਤੋਂ ਖੜੀ ਆਉਂੋ ਇੱਕ ਸਾਲ ਤਾਂ ਹੋ ਗਿਆ ਜੀ ਖੜੀ ਇਹਨੂੰ ਰਾਤ ਲੈਣ ਆਏ ਜੀ ਸਾਨੂੰ ਫਿਰ ਅੱਥੋਂ ਬੱਕੀ ਹੋ ਗਿਆ ਜੀ ਸਵੇਰੇ ਮੇਰੇ ਨਾਲ ਤੱਕੇ ਧੱਕੇ ਮਾਰਨੇ ਸੋਣ ਹਾਂਜੀ ਮੈਨੂੰ ਧੱਕੇ ਮਾਰਿਆ ਜੀ ਐਵੇਂ ਕਰ ਲੱਗ ਗਈ ਦਬ ਦਬ ਕੇ ਮੈਂ ਕਿਹਾ ਜੀ ਮੈਨੂੰ ਬੱਚਾ ਹੋਣ ਵਾਲਾ ਕਹਿੰਦਾ ਹੋਵੇ ਤੇਰਾ ਬੱਚਾ ਕਹਿੰਦਾ ਗਿਰ ਜਾਊਗਾ ਕਹਿੰਦਾ ਇਹ ਮੈਨੂੰ ਪ੍ਰੈਗਨੈਂਟ ਹੋ ਪਈ ਸੀ ਹਾਂਜੀ ਚੌਥਾ ਮਹੀਨਾ ਲੱਗਿਆ ਹੋਇਆ ਜੀ ਮੈਨੂੰ ਕੀ ਮੰਗ ਕਰਦੇ ਹੋ ਤੁਸੀਂ ਮੈਂ ਮੈਂ ਤਾਂ ਕਹਿੰਦੀ ਜੀ ਪੱਪੂ ਪ੍ਰਧਾਨ ਨੂੰ ਸਜ਼ਾ ਹੋਣੀ ਚਾਹੀਦੀ ਆ ਜੀ ਜਿਹੜਾ ਕਹਿੰਦਾ ਮੈਂ ਪੱਪੂ ਆ ਜੀ ਨੂੰ ਸਜ਼ਾ ਹੋਣੀ ਚਾਹੀਦੀ ਆ ਬਸ ਮੈਂ ਇਹੀ ਮੰਗ ਕਰਦੀ ਆ ਜੀ ਉਹਦੇ ਪੁਲਿਸ ਸ਼ਿਕਾਇਤ ਕਰ ਦਰਜ ਕਰਾਈ ਜੀ ਹਾਂਜੀ ਪੁਲਿਸ ਨੂੰ ਰਿਪੋਰਟ ਕਰਾਈ ਹੋਈ ਹੈ ਜੀ ਉਹਦੀ ਸਕੂਟਰੀ ਪੰਨੇ ਹੋਈ ਸੀ ਉੱਥੇ ਜੀ ਘੇਰੀ ਹੋਈ ਸੀ ਮੁਲਾਜ਼ਮ ਆ ਕੇ ਦੇਖ ਕੇ ਗਏ ਮੁੱਖ ਉਹਦੀ ਸਕੂਟਰੀ ਲੈ ਕੇ ਗਏ ਆ ਜੀ ਚੱਕ ਕੇ ਐਰੀ ਪਤਾ ਉਹ ਸੱਚੀ ਮੁਲਾਜ਼ਮ ਲੈ ਕੇ ਜੇ ਠੰਡੇ ਵਿੱਚ ਕਿ ਨਹੀਂ ਲੈ ਗਏ ਇਹ ਸਾਨੂੰ ਕੁਝ ਨਹੀਂ ਪਤਾ ਹੈਗਾ ਜੀ ਪੁਲਿਸ ਮੁਲਾਜ਼ਮ ਲੈ ਕੇ ਗਏ ਹਾਂਜੀ ਪੁਲਿਸ ਪੁਲਿਸ ਮੁਲਾਜ਼ਮ ਲੈ ਕੇ ਗਏ ਜੀ ਉਹਦੀ ਸਕੂਟਰੀ ਚੱਕ ਕੇ ਤਿੰਨੋਂ ਮੁਲਾਜ਼ਮ ਆਏ ਸੀ ਪਹਿਲਾਂ ਵੀ ਕਦੇ ਲੜਾਈ ਹੋਈ ਹੈ ਤੁਹਾਡੀ ਹਾਂਜੀ ਪਹਿਲਾਂ ਵੀ ਹੋਈ ਸੀ ਜੀ ਕਿੰਨੇ ਦਿਨ ਪਹਿਲਾਂ ਹੋ ਗਿਆ ਜੀ 1.5 ਸਾਲ ਹੋ ਗਿਆ ਜੀ ਅੱਛਾ ਅਸੀਂ ਉਦੋਂ ਵੀ ਗਲਤ ਤੀ ਮੇਰੇ ਕੋਲ ਆਂਦਾ ਹੁੰਦਾ ਸੀ ਤੀ ਮੇਰੇ ਰਤੋਂ ਨੂੰ ਲੈ ਲੈ ਕੇ ਆਂਦਾ ਹੁੰਦਾ ਸੀ ਉੱਥੇ ਜੀ ਅਸੀਂ ਮਨਾ ਕਰ ਦਿੰਦੀ ਜੀ ਸਾਡੇ ਵੀ ਕੁੜੀਆਂ ਹੈਗੀਆਂ ਇਹਨਾਂ ਦੇ ਅਸਰ ਪਾਊਗਾ ਜੀ ਕੋਈ ਦੱਸੂਗਾ ਜੇ ਲੱਗੂਗਾ ਮੰਡੀ 'ਚ ਤੁੰਦਾ ਹੁੰਦਾ ਜੀ ਤੁਸੀਂ ਉੱਥੇ ਮੰਡੀ 'ਚ ਕੀ ਕਰਦੇ ਜੀ ਅਸੀਂ ਮੰਡੀ 'ਚ ਸਾਨੂੰ ਜੀ ਅਸੀਂ ਮੇਰੇ ਘਰ ਵਾਲਾ ਹੈਂਡੀਕੈਪ ਆ ਜੀ ਇਹ ਮੰਡੀਆ ਲਾਂ ਲੈ ਜਾਂਦਾ ਠੇਕੇਦਾਰਾਂ ਨਾਲ ਸਾਨੂੰ ਠੇਕੇਦਾਰਾਂ ਨੇ ਬਿਠਾਇਆ ਜੀ ਹਾਂਜੀ ਸਾਨੂੰ ਠੇਕੇਦਾਰਾਂ ਨੇ ਬਿਠਾਇਆ ਹੋਇਆ ਜੀ ਦੇਖ ਪਾਲ ਅਸੀਂ ਮੰਡੀ ਦੀ ਕਰਦੇ ਆਂ ਜੀ ਤਹੀਆ ਮਸੀਆ ਤੋਂ ਹਵਾ ਮਰਾਂਦਾ ਜੀ ਇਹ ਤਹੀਆ ਮਸੀਆ ਰਾਤ ਆਇਆ ਸੀ ਜੀ ਅਸੀਂ ਉਹਨੂੰ ਕਹਤਾ ਜੀ ਜੇ ਤੁਸੀਂ ਨਹੀਂ ਖੜਾਣੀ ਹੈਗੀ ਜੀ ਉਹਦੇ ਗੰਦਗੀ ਦੀ ਭਰੀ ਹੁੰਦੀ ਹੈ ਜੀ ਜੀ ਉਹ ਕਹਿੰਦਾ ਜੀ ਅਸੀਂ ਸਖਰਾ ਮਗਹੀ ਤਰ੍ਹਾਂ ਕੀ ਬੁੜਿਆਲੀ ਮੰਡੀ ਹੈ ਜੀ ਅੱਜ ਕਿ ਭੀਜ ਜੀ ਤੁਸੀਂ ਐ ਨਾ ਕਰੋ ਮੈਨੂੰ ਕਹਿੰਦਾ ਕੁੜੀ ਮਲਾ ਦੋ ਦੀ ਸਾਨੂੰ ਮੈਂ ਕਹਿੰਦੀ ਕੁੜੀ ਕਿਹੜੀ ਮਲਾਈ ਹੈ ਤੁਹਾਨੂੰ ਕਿਹੜੀ ਤੁਸੀਂ ਕੀ ਕਹਿ ਰਹੇ ਹੋ ਜੀ ਮੈਨੂੰ ਗਲਤ ਪਰ ਕੁੜੀ ਮੈਂ ਬੱਚਿਆ ਵਰਗੀਆਂ ਕਹਿੰਦਾ ਅਸੀਂ ਤੇਰੇ ਸੁਣ ਮੈਨੂੰ ਧੱਕੇ ਮਾਰ ਰਹੇ ਜੀ ਮੈਂ ਗਰਭ ਹੋਰਤਾ ਜੀ ਉਹਦੀ ਚੌਥਾ ਮਹੀਨਾ ਲੱਗਿਆ ਹੋਇਆ ਹੈ ਜੀ ਕਪਾ ਪ੍ਰਧਾਨ ਜੀ ਐ ਕਹਿ ਦਿੰਦਾ ਮੈਂ ਭਾਂਡੇ ਚ ਗਾ ਦੂੰਗਾ ਜੀ ਤੈਨੂੰ ਐ ਕਰਾ ਦੂੰਗਾ ਮੇਰੇ ਘਰ ਵਾਲੇ ਹੈਂਡੀਕੈਪ ਆ ਜੀ ਬੰਦੇ ਭੇਜ ਕੇ ਸਾਨੂੰ ਮਰਵਾਉਂਦਾ ਜੀ ਜੇ ਅਸੀਂ ਕੁਝ ਕਹਿੰਦੇ ਨਹੀਂ ਕਹਿੰਦਾ ਪਰ ਜਨਾਨੀ ਬੁਲਾ ਕਹਿੰਦਾ ਤੈਨੂੰ ਉਰੇ ਬੈਠੀਏ ਤੇ ਤੈਨੂੰ ਕੁਝ ਨਹੀਂ ਕਹਿ ਦੋਗਾ ਜੀ ਐ ਕਹਿੰਦਾ ਜੀ ਸਾਨੂੰ ਨਿਸਾਬ ਦੀ ਮੰਗ ਕੀਤੀ ਜਾਵੇ ਸਾਡਾ ਨਿਸਾਬ ਮਿਲ ਜਾਵੇ ਸਾਨੂੰ ਜੀ ਨਹੀਂ ਜਨਾਨੀ ਕਿਹੜੀ ਕਹਿੰਦਾ ਜੀ ਜੀ ਗਲਤ ਜਨਾਨੀ ਕਹਿ ਰਿਆ ਸੀ ਜੀ ਗਲਤ ਜਨਾਨੀ ਕਹਿੰਦਾ ਮਲਾਵ ਮੈਨੂੰ ਫੋਨ ਕਰ ਕਿਸੇ ਜਨਾਨੀ ਨੂੰ ਮੈਨੂੰ ਮਿਲੂਗੀ ਮੈਂ ਕਹੇ ਜੀ ਤੁਹਾਨੂੰ ਸ਼ਰਮ ਨਹੀਂ ਆਉਂਦੀ ਜੀ ਮੈਂ ਤੁਹਾਡੇ ਬੱਚਿਆਂ ਵਰਗੇ ਤੁਸੀਂ ਮੈਨੂੰ ਐਡੀ ਐਡੀ ਗੱਲਾਂ ਬੋਲਦੇ ਹੋ ਕਹਿੰਦਾ ਨਾ ਨਾ ਸਾਨੇ ਨਹੀਂ ਸੁਣਨ ਤੋਂ ਨਾ ਜਨਾਨੀ ਮੁੱਲਾ ਕਹਿੰਦਾ ਕਿਸੇ ਨੂੰ ਫੋਨ ਕਰ ਮੈਂ ਕਹੇ ਜੀ ਕਿੰਨੂੰ ਫੋਨ ਕਰਾਂ ਕਹਿੰਦਾ ਕਰ ਕਿਸੇ ਨੂੰ ਵੀ ਜਿੰਨੂੰ ਮਰਜ਼ੀ ਕਰ ਪਹਿਲਾਂ ਵੀ ਜੀ ਗਲਤ ਕੰਮ ਕਰਦੇ ਸੀ ਫੜਿਆ ਗਿਆ ਸੀ ਜੀ ਮੰਡੀ ਦੇ ਵਿੱਚ ਉਹ ਗਲਤੇ ਹਾਲਿਆ ਸੀ ਸੀ ਉਹਨਾਂ ਨੇ ਗਲਤ ਕੰਮ ਕਰਦੇ ਸੀ ਉਟੇ ਹਾਂ ਜੀ ਉਹਨਾਂ ਲੋ ਬਿਆੰਦਾ ਹੁੰਦਾ ਸੀ ਕਿ ਵੀਰ ਜੀ ਤੁਸੀਂ ਉਰੇ ਪੁਲਿਸ ਆਂਦੀ ਐ ਨਹੀਂ ਜੀ ਕਹਿੰਦਾ ਜੀ ਆਈ ਜਾਂਦੇ ਪੁਲਿਸ ਕਹਿੰਦਾ ਕਹਿੰਦਾ ਤਾਂ ਮੇਰੇ ਧੰਦੇ ਹੀ ਚੱਲਦਾ ਜੀ ਮੇਰਾ ਕੋਈ ਗੁਨਾਹ ਨੂੰ ਕੋਈ ਕਾਰਵਾਈ ਨਹੀਂ ਕਹਿੰਦਾ ਮੇਰੇ ਤੇ ਕੋਈ ਕਰ ਸਕਦਾ ਹੈਗਾ ਜੀ ਕਹਿੰਦਾ ਮੈਂ ਨਹੀਂ ਕਿਸੇ ਤੋਂ ਡਰਦਾ ਜੀ ਮੈਂ ਐਮਸੀ ਹੀ ਆ ਜੀ ਮੇਰੀ ਚੱਲੂਗੀ ਜੀ ਦੱਸੋ ਮੇਰੇ ਦੋ ਗੁੜੀਆਂ ਜੀ ਮੈਂ ਕੀ ਕਰ ਸਕਦਾ ਜੇ ਨਿਆਂ ਸਾਫਲੀ ਸਾਨੂੰ ਮਿਲੂਗਾ ਤੁਹਾਨੂੰ ਪਰ ਜੈਸ ਦੇ ਖਬਰਾਂ ਹੈ ਜੈ ਵੀ ਜੀ ਕੋਈ ਨਹੀਂ ਕੋਈ ਨਾ ਕਿੰਨਾ ਤੁਹਾਡਾ ਕੀ ਗੱਲ ਹੋਈ ਜੀ ਜਿੰਦਾ ਜੀ ਮੇਰਾ ਨਾਮ ਸਰ ਜੀ ਤੇ ਇਹ ਵੀ ਪੱਕੂ ਰਾਤ ਮਸ਼ੀਨ ਖੜਾਣਾ ਆਇਤੀ ਜੇ ਸੀ ਜੀ ਤੁਹਾਨੂੰ ਇਹ ਮਲਾਜੋ ਮਾਈ થી ਚਾਰ ਜਣੇ ਮੈਨੇ ਕਿਹਾ ਵੀ ਉਹਦੇ ਜੇਸੀ ਵੀ ਨਹੀਂ ਖੜਨ ਦੇਣੀ ਹੈਗੀ ਜੀ ਤੁਸੀਂ ਸਾਲ ਬਾਦੋਂ ਅੱਜ ਚੱਕਣ ਆਏ ਹੋ ਠੇਕੇਦਾਰ ਮੈਨੂੰ ਬੋਲਦੇ ਨੇ ਵੀ ਤੂੰ ਮਸ਼ੀਨਾ ਖੜਵਾ ਨਾ ਅੰਦਰ ਮੈਨੂੰ ਰੱਖਿਆ ਹੋਇਆ ਜੀ ਠੇਕੇਦਾਰਾਂ ਨੇ ਮਾਣਾ ਨਾਲ ਕੰਮ ਕਰਦਾਂਗੇ ਚਲੋ ਮੈਨੇ ਪੱਪੂ ਨਾਲ ਗੱਲ ਕਰੀ ਜੀ ਫੋਨ ਤੇ ਮੈਨੂੰ ਗਲਤ ਸਲਤ ਬੋਲਿਆ ਕਹਿੰਦਾ ਤੇਰੇ ਬਾਪ ਵਾਲੀ ਮੰਡੀ ਆ ਠੇਕੇਦਾਰਾਂ ਨੇ ਕਿ ਬੁੜੇ ਵਾਲੀ ਮੰਡੀ ਆ ਮੈਨੂੰ ਇਹ ਬੋਲਿਆ ਚਲੋ ਮੈਂ ਇਹ ਸੁਣ ਕੇ ਚੁੱਪ ਕਰ ਗਿਆ ਜੀ ਮੈਨੇ ਠੇਕੇਦਾਰਾਂ ਨੂੰ ਫੋਨ ਕਰਿਆ ਚਲੋ ਠੀਕੇਦਾਰਾਂ ਨੇ ਕਿਹਾ ਵੀ ਤੂੰ ਲਿਖਾ ਕੇ ਲਿਆ ਦੇ ਵੀ ਜੀਸੀਬੀ ਕਢਾ ਲਾ ਚਲੋ ਉਹਦੀ ਬਾਹ ਨਹੀਂ ਚੱਲੀ ਜੀ ਰਾਤ ਜੀਸੀਬੀ ਮੈਨੇ ਬਾਹਰ ਕਢਾਤੀ ਜੀ ਅੱਜ ਕਿਉਂਕਿ ਠੇਕਾ ਭਰਿਆ ਹੋਇਆ ਸੀ ਜੀ ਪ੍ਰਾਈਵੇਟ ਠੇਕੇ ਤੇ ਆ ਮੰਡੀ ਤੇ ਇਹਨਾਂ ਨੇ ਠੇਕੇ ਠੇਕੇਦਾਰਾਂ ਨਾਲ ਗੱਲਬਾਤ ਕਰਕੇ ਚਲੋ ਮਸ਼ੀਨ ਕੱਢ ਲਈ ਜੀ ਬਾਅਦ ਚੋਂ ਸਵੇਰੇ ਜੀ ਆਣਾ ਹੈਗਾ ਤੀਗਾ 10 ਵਜੇ ਦਾ ਟਾਈਮ 10 ਵਜੇ ਜੀ ਪਪੂ ਆਇਆ ਆਪਦੇ ਮੁਲਾਜ਼ਮਾਂ ਨਾਲ ਤਿੰਨ ਚਾਰ ਜਣੇ ਤੀ ਜੀ ਇਹਦੇ ਮੁਲਾਜ਼ਮ ਨਾਲ ਮੇਰੇ ਘਰੇ ਹੱਥੋਂ ਪਾਈ ਕਰਕੇ ਗਿਆ ਜੀ ਮੇਰੇ ਬੱਚਿਆਂ ਨਾਲ ਇਹੀ ਖੁੰਦਕ ਚ ਤੂੰ ਜੀਸੀਬੀ ਕਢਾਤੀ ਮੇਰੀ ਕਹਨਾ ਮੈਂ ਮੌਕੇ ਦਾ ਪ੍ਰਧਾਨ ਆ ਦਾ ਵੀ ਬਸ ਬਦਮਾਸ਼ੀਆਂ ਮਾਰਨੀਆਂ ਜੀ ਧੋਖੇ ਨਾਲ ਕਿਸੇ ਨੂੰ ਕੀ ਫਾਇਦਾ ਛੱਤ ਖੋਣੀ ਜੀ ਐ ਵੀ ਬਹੁਤ ਸਾਡੇ ਨਾਲ ਨਜਾਇਜ਼ ਕਰਦਾ ਜੀ ਇਹ ਸਵੇਰੇ ਜਦੋਂ ਮੰਮੀ ਨੇ ਮੈਨੂੰ ਫੋਨ ਕਰਿਆ ਵੀ ਐਂ ਕਰਕੇ ਵੀ ਉਹ ਰੋਲਾ ਮੱਲਾ ਇਕੱਠਾ ਹੋਇਆ ਕਦੀ ਜੀ ਸਾਰਾ ਪੱਕੂ ਹੱਥੋਂ ਪਾਈ ਕਰਕੇ ਭੱਜ ਗਿਆ ਜੀ ਛੂਟੀ ਸਿੱਟ ਗਿਆ ਆਪਦੀ ਆਪ ਹੱਥੋਂ ਪਾਈ ਕਰਕੇ ਭੱਜ ਗਿਆ ਬਾਅਦ ਚੋਂ ਇਹਦੇ ਮੁਲਾਜ਼ਮ ਆਏ ਨੇ ਦੋ ਵੀ ਮੌਕਾ ਦੇਖਣ ਵੀ ਕੀ ਗੱਲਬਾਤ ਚੱਲ ਰਹੀ ਆ ਉਹ ਆਏ ਨੇ ਉਹ ਮੇਰੇ ਨਾਲ ਜਦੋਂ ਮੈਂ ਕਰਿਆ ਆ ਮੇਰੇ ਨਾਲ ਉਹ ਬਤਮੀਜੀ ਕਰ ਲੱਗੇ ਜੀ ਮੈਂ ਹੈਂਡੀਕੈਪਡ ਬੰਦਾ ਜੀ ਵੀ ਚਾਰ ਬੰਦਿਆਂ 'ਚ ਮੇਰੀ ਬਾਹ ਨਹੀਂ ਚੱ ਪਾ ਫੂਨੇ ਲੱਤਾਂ ਨੂੰ ਤਾਂ ਮਾਰੀਆਂ ਜੀ ਤੇ ਇਧਰ ਘਰ ਵਾਲੀ ਨਾਲ ਹੱਥੋਂ ਪਾਈ ਕਰਕੇ ਗਿਆ ਜੀ ਮੰਮੀ ਦੇ ਬਾਲ ਬੂਲ ਪੱਟਤੇ ਨੇ ਘਰ ਵਾਲੀ ਪ੍ਰੈਗਨੈਂਟ ਆ ਮੇਰੀ ਘਰ ਵਾਲੀ ਦਾਖਲਾ ਜੀ ਹੁਣ ਬੱਚਾ ਨਹੀਂ ਹਿੱਲ ਰਿਹਾ ਜੀ ਮੇਰੀ ਘਰ ਵਾਲੀ ਦਾ ਅੱਗੇ ਮੇਰੇ ਦੋ ਬੇਟੀਆਂ ਨੇ ਮੈਨੂੰ ਇਹੀ ਮੰਗਾ ਸਰਕਾਰ ਤੋਂ ਵੀ ਇਹ ਕਾਦਾ ਬਦਮਾਸ਼ ਬਣਾ ਕੇ ਖੜਾ ਕਰਿਆ ਇਹ ਇਹ ਜਿਹੜੀ ਪਾਰਟੀ ਆਈ ਹੈ ਇਹਨਾਂ ਨੇ ਬਦਮਾਸ਼ ਬਣਾ ਰਖਿਆ ਹੈ ਸਾਰੇ ਨਾਬੇ ਨੂੰ ਇਹਨੇ ਪਰੇਸ਼ਾਨ ਕਰਿਆ ਪਿਆ ਮੈਂ ਗਰੀਬ ਬੰਦਾ ਜੀ ਮੈਂ ਮੇ ਮੈਂ ਕਹਿੰਦਾ ਦੋ ਤਿੰਨ ਮਹੀਨੇ ਹੋ ਗਏ ਮੈਂ ਨੌ ਵੀ ਲੈਣਾ ਚਾਰ ਪੰਜ ਐਮ ਸੀ ਆ ਦਾ ਇਹਨਾਂ ਨੇ ਕਈ ਵਾਰ ਮੈਨੂੰ ਹਵਾ ਮਾਰੀ ਆ ਕਈ ਵਾਰ ਪਿਛਲੀ ਵਾਰੀ ਜੀ ਉਹਨੇ ਖੂਨ ਵਗਿਆ ਤੀ ਇਹਨਾਂ ਨੇ ਪਸ਼ੂ ਮੰਡੀ 'ਚ ਇਹਨਾਂ ਨੇ ਵੀ ਵਜੀਗਰਾਂ ਨੇ ਜਦੋਂ ਮੈਨੇ ਇਹਦਾ ਵੀ ਕਿਹਾ ਵੀ ਇਹ ਸਰਕਾਰੀ ਨਹੀਂ ਹੈਗੀ ਇਹ ਪ੍ਰਾਈਵੇਟ ਠੇਕੇ ਤੇ ਚੜੀ ਹੋਈ ਆ ਵੀ ਠੇਕੇਦਾਰ ਮੈਨੂੰ ਬੋਲਦੇ ਨੇ ਵੀ ਤੁਸੀਂ ਉਹਰੇ ਗੇਟ ਖੋਲਿਆ ਪਿਆ ਖੂਨ ਗੰਦ ਬਹੁਤ ਪੈਂਦਾ ਜੀ ਸਾਰਾ ਮੱਲਾ ਇਕੱਠਾ ਹੋ ਕੇ ਆਇਗਾ ਦੀ ਕਹਿੰਦੇ ਅਸੀਂ ਐਸ.ਡੀ.ਐਮ ਦੇ ਅਰਜੀ ਦੇ ਦੰਨੇ ਆ ਵੀ ਐ ਚਲੋ ਗਰੀਬ ਬੰਦਾ ਤੀ ਆ ਜੀ ਮੇਰੇ ਕਰਕੇ ਐਸ.ਡੀ.ਐਮ ਦੇ ਨੇ ਮੱਲੇ ਵਾਲਿਆਂ ਨੇ ਅਰਜੀ ਨਹੀਂ ਦਿੱਤੀ ਇੱਕ ਐਮਸੀ ਆਇਆ ਜੀ ਉਹ ਕਹਿੰਦਾ ਕਹਿੰਦਾ ਤੇਰੇ ਕਹਿੰਦਾ ਬੁੜੇ ਵਾਲੀ ਮੰਡੀ ਆ ਕਹਿੰਦਾ ਮੈਂ ਤੇਰੇ ਭਾਂਡੇ 'ਚ ਕਾ ਦੂੰਗਾ ਜੀ ਇਹ ਕਰਾ ਦੋ ਜੀ ਫਲਾਣਾ ਕਰਾਓ ਮੈਨੂੰ ਬਹੁਤ ਕੁਝ ਬੋਲਿਆ ਜੀ ਮੇਰੀ ਮੰਮੀ ਹੁੰਦੀ ਹੈ ਜੀ ਘਰੇ ਮੇਰੀ ਘਰ ਵਾਲੀ ਹੁੰਦੀ ਹੈ ਮੈਂ ਕਈ ਵਾਰ ਰਾਤਾਂ ਨੂੰ ਵੀ ਹੁਣ ਕਰਾਲੀ ਦੀ ਮੰਡੀ 올ਡ ਪੰਜਾਬ ਚ ਮੰਡੀਆਂ ਲਾਣੇ ਜਾਂਦਾ ਜੀ ਮੇਰੇ ਘਰੇ ਕੋਈ ਨਹੀਂ ਹੁੰਦਾ ਮੇਰਾ ਭਾਈ ਵੀ ਪਿੰਡ ਗਿਆ ਹੋਇਆ ଥିਗਾ ਜੀ ਮੈਂ ਵੀ ਬਾਹਰ ଥିਗਾ ਮੇਰੇ ਬੱਚਿਆਂ ਨਾਲ ਸਾਰੇ ਨਾਲ ਪੈ ਧਾਤੋ ਪਾਈ ਕਰਕੇ ਗਿਆ ਜੀ ਪਪੂ ਮੈਨੂੰ ਸਰਕਾਰ ਤੋਂ ਇਹੀ ਮੰਗ ਹੈ ਜੀ ਵੀ ਮੇਰੇ ਨਾਲ ਇਨਸਾਫ ਹੋਵੇ ਇਹਨੂੰ ਸਜ਼ਾ ਮਿਲੇ ਪਪੂ ਨੂੰ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਜੀ ਸਜ਼ਾ ਮਿਲੇ ਪਪੂ ਨੂੰ ਹੱਥ ਜੋੜ ਕੇ ਬੇਨਤੀ ਹੈ ਮੇਰੀ ਮੰਮੀ ਆ ਗਈ ਜੀ ਮੇਰੀ ਮੰਮੀ ਨਾਲ ਵੀ ਗੱਲ ਕਰ ਸਕਦੇ ਜਿਨ੍ਹਾਂ ਨਾਲ ਜੂੰਡੇ ਵਾਲ ਪਟਕੇ ਗਿਆ ਮੇਰੀ ਮੰਮੀ ਦੇ ਤੁਸੀਂ ਕੋਈ ਕੰਪਲੀਟ ਕੀਤੀ ਆ ਅਸੀਂ ਕੰਪਲੀਟ ਕੀਤੀ ਆ ਜੀ 181 ਤੇ ਵੀ ਕੀਤੀ ਆ ਬੂਨ ਸਾਲ ਚ ਵੀ ਕੀਤੀ ਆ ਜੀ ਅਸੀਂ ਕੰਪਲੀਟ ਕਤਵਾਲੀ ਤਾਂ ਨਹੀਂ ਗਏ ਜੀ ਇਹ ਜਿਆਦਾ ਸੀਰੀਅਸ ਹੋ ਗਈ ਤੀਗੀ ਜੀ ਘਰ ਵਾਲੀ ਵੀ ਮੇਰੀ ਨੂੰ ਹਸਪੀਟਲ ਲੈ ਕੇ ਆਏ ਹੋਰ ਘਰੇ ਲਿਜਾਣ ਵਾਲਾ ਇਹਨਾਂ ਨੂੰ ਕੋਈ ਨਹੀਂ ਤੀਗਾ ਇਕੱਲਾ ਮੈਂ ਹੀ ਆ ਜੀ ਫਾਦਰ ਸਾਹਿਬ ਮੇਰੇ ਹੈ ਨਹੀਂ ਜੀ ਇਹ ਬਹੁਤ ਨਜਾਇਜ਼ ਸਾਡੇ ਨਾਲ ਧੱਕਾ ਕਰਦਾ ਜੀ ਇਹ ਬਹੁਤ ਜਿਆਦਾ ਪਹਿਲਾ ਸਾਲ ਪਹਿਲਾ ਵੀ ਇਹ ਇਹੀ ਗੱਲ ਕਹਿੰਦਾ ਹੁੰਦਾ ਸੀਗਾ ਵੀ ਤੁਸੀਂ ਇਹੀਂ ਬੈਠੇ ਹੋ ਐ ਬੈਠੇ ਹੋ ਵੀ ਮੈਂ ਦਫਤਰ ਖੋਲੂੰਗਾ ਔਰ ਮੈਂ ਮਸ਼ੀਨਾਂ ਖੜਵਾਉ ਆ ਕਰਵਾਉਂਗਾ ਚਲੋ ਅਸੀਂ ਕੁਝ ਨਹੀਂ ਬੋਲਦੇ ਸੀ ਅੱਜ ਤਾਂ ਜੀ ਉਹ ਤੱਕ ਹੀ ਕਰ ਗਿਆ ਜੀ ਸਾਡੇ ਜਿਵੇਂ ਅੱਖਾਂ ਨਾਲ ਮੇਰੇ ਘਰ ਵਾਲੀ ਦੇ ਹੱਥੋਂ ਪਾਈ ਕਰ ਗਿਆ ਮੇਰੀ ਮੰਮੀ ਨਾਲ ਹੱਥੋਂ ਪਾਈ ਕਰ ਗਿਆ ਬਹੁਤ ਨਿਆਜ਼ ਕਰਕੇ ਗਿਆ ਜੀ ਅੱਜ ਇਹ ਬਿਜਲੀ ਦਾ ਕਨੈਕਸ਼ਨ ਕਿੱਧਰ ਕੱਟਿਆ ਗਿਆ ਇਹ ਬਿਜਲੀ ਦਾ ਕਨੈਕਸ਼ਨ ਜੀ ਮੈਨੇ ਕਿਸੇ ਤੋਂ ਤਾਰ ਲਿੱਤੀ ਹੋਈ ਥੀ ਜੀ ਉਹ ਕਟਾਰ ਆਇਆ ਸੀ ਇਹ ਸਪੈਸ਼ਲ ਇਹਨਾਂ ਨੂੰ ਰਾਤ ਦੀ ਪਰੇਸ਼ਾਨ ਕਰ ਰਿਹਾ ਸੀ ਤੁਸੀਂ ਆ ਕੱਟੋ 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 ਅਸੀਂ ਗਰੀਬ ਬੰਦੇ ਆ ਜੀ ਇਹ ਛੱਤ ਵੀ ਨਹੀਂ ਹੈਗੀ ਸਾਡੇ ਸਿਰ ਥੱਲੇ ਇਹ ਤਾਂ ਫੇਰ ਵੀ ਕੋਠੀਆਂ ਪਾਈ ਬੈਠਾ ਜੀ ਇਹ ਏਜ 'ਚ ਵੀ ਨਹੀਂ ਗੁਜ਼ਾਰਾ ਕਰ ਲੈਂਦਾ ਸਾਨੂੰ ਇਹ ਵੀ ਕਹਿੰਦਾ ਸਾਨੂੰ ਤੋ ਤੁਸੀਂ ਪਤਾ ਕਰ ਸਕਦੇ ਹੋ ਜੀ ਹੋ ਗਏ 8-9 ਮਹੀਨੇ ਹੋ ਗਏ ਜੀ ਦੋ ਲੇਡੀਆਂ ਆਏ ਇਹ ਇਹ ਪਸ਼ੂ ਮੰਡੀ 'ਚ ਬਿਠਾ ਕੇ ਗਿਆ ਤੀ ਜੀ ੱੱਕੇ ਨਾਲ ਉੱਥੇ ਜੀ ਮੁਲਾਜ਼ਮਾਂ ਦੀ ਸਵੇਰ ਨੂੰ ਰੇਡ ਪਈ ਤੀ ਜੀ ਜਦੋਂ ਇਹ ਬਾਗੀਆਂ ਦੀਆਂ ਮੈਂ ਕਿਹਾ ਕੀ ਹੋ ਗਿਆ ਸਰ ਜੀ ਕਹਿੰਦੇ ਉਹਰੇ ਲੇਡੀਆਂ ਆ ਰਹੀਆਂ ਦੀਆਂ ਤੇ ਇਹ ਜਿਹੜੀਆਂ ਉਹ ਬੱਚੇ ਚੋਰੀ ਕਰਕੇ ਵੇਚਦੀਆਂ ਧੀਆਂ ਉਹ ਪੱਪੂ ਰਖਾਈਆਂ ਹੋਈਆਂ ਤੀਆਂ ਜੀ ਉਹ ਪੱਪੂ ਦਾ ਨਾਮ ਲੈਂਦੇ ਪੱਪੂ ਮੈਨੂੰ ਆਪ ਕਹਿ ਕੇ ਗਿਆ ਤੀ ਇਹ ਮੇਰੇ ਬੰਦੇ ਨੇ ਕਹਿੰਦਾ ਉਰੇ ਬੈਠਣਗੇ ਕਮਰੇ 'ਚ ਉਹ ਮੈਨੇ ਸਰ ਜੀ ਉਹ ਜਦੋਂ ਧੰਦਾ ਚੱਲੀ ਗਿਆ ਚੱਲੀ ਗਿਆ ਮੈਨੇ ਭਜਾਈਆਂ ਤੀਆਂ ਜੀ ਉਹ ਦੂਸਰੇ ਦਿਨ ਮੇਰੇ ਲਵੇ ਮਲਾਜਮ ਆਏ ਜੀ ਕਹਿੰਦੇ ਐ ਕਰਕੇ ਆ ਕੇਸ ਕਰਕੇ ਗਈਆਂ ਨੇ ਇਹ ਜਨਨੀਆਂ ਬੱਚਾ ਪੁੱਛੇ ਵੇਚ ਕੇ ਗਈਆਂ ਨੇ ਉਦੋਂ ਮੈਂ ਪੱਪੂ ਨੂੰ ਫੋਨ ਲਾਇਆ ਜੀ ਵੀ ਮਲਾਜਮ ਆਏ ਹੋਏ ਨੇ ਪੱਪੂ ਨੇ ਮੇਰਾ ਫੋਨ ਨਹੀਂ ਚੱਕਿਆ ਫਿਰ ਮੈਨੂੰ ਮਿਲਿਆ ਪੱਪੂ ਕਹਿੰਦਾ ਮੇਰਾ ਨਾਮ ਨਾ ਆਵੇ ਵਿੱਚ ਕਹਿੰਦਾ ਜੀ ਮੇਰਾ ਨਾਮ ਆ ਗਿਆ ਕਹਿੰਦਾ ਕੰਦਾ ਤੂੰ ਸੋਚ ਲਈ ਮੈਂ ਫੇਰ بیوی ਚਲੋ ਮੇਰੇ ਛੋਟੇ ਛੋਟੇ ਬੱਚੇ ਨੇ ਕਿ ਮੈਨੂੰ ਇਹਦਾ ਨਾਮ ਨਹੀਂ ਦਿੱਤਾ ਜੀ ਅੱਜ ਤਾਂ ਇਹ ਮੇਰੀ ਘਰ ਵਾਲੀ ਨਾਲੇ ਤੱਕਾ ਕਰ ਗਿਆ ਜੀ ਵੀ ਤੁਸੀਂ ਕੀ ਕਹੋਗੇ ਪਾਜੀ ਮੈਂ ਨਾ ਤਾਂ ਰਿੰਕੀ ਨੂੰ ਜਾਣਦਾ ਨਾ ਮੈਂ ਸੰਦੀਪ ਨੂੰ ਜਾਣਦਾ ਨਾ ਮੈਨੂੰ ਮਸਲਾ ਪਤਾ ਵੀ ਕੀ ਹੈ ਜੀ ਮੈਂ ਤਾਂ ਸਾਰੀ ਜਦੋਂ ਕਹਾਣੀ ਬੀਤ ਗਈ ਉਹ ਤੋਂ ਬਾਅਦ ਮੈਂ ਪਤਾ ਕੀਤਾ ਵੀ ਅਸਲ ਚ ਰੌਲਾ ਕੀ ਹੈ ਸੁਣਨ ਦੇ ਵਿੱਚ ਇਹ ਆਇਆ ਐਸ ਡੀਓ ਬਿਜਲੀ ਬੋਰਡ ਤੇ ਉਹਨਾਂ ਦੇ ਕੁਝ ਮੁਲਾਜ਼ਮ ਅੱਜ ਕਿਤੇ ਕੁੰਡੀ ਲੱਗੀ ਹੋਊਗੀ ਵਿਚਲੀ ਉਹਨਾਂ ਦਾ ਕੰਮ ਹੈ ਉਹ ਕੱਟਣ ਗਏ ਹੋਣਗੇ ਉੱਥੇ ਸਾਡਾ ਇੱਕ ਮੁਲਾਜ਼ਮ ਹੈ ਨਵਜੋਤ ਜਿਹਦੀ ਸਾਰੇ ਸ਼ਹਿਰ ਦੇ ਵਿੱਚ ਆਊਟਸੋਰਸ ਮੁਲਾਜ਼ਮ ਹੈ ਜਿਹਦੀ ਸਾਰੇ ਸ਼ਹਿਰ ਚ ਢੇੜੀਆਂ ਢੂਰੀਆਂ ਚੈੱਕ ਕਰਨ ਦੀ ਡਿਊਟੀ ਹੈ ਇਹ ਉੱਥੋਂ ਲੰਘ ਰਿਹਾ ਤੇ ਉਹਨੇ ਉੱਥੇ ਕੱਟ ਦੇ ਕੇ ਕੋਈ ਲੇਡੀਜ਼ ਗਾਲਾਂ ਕੱਟ ਰਹੀਆਂ ਹੁਣਗੀਆਂ ਉਹਨਾਂ ਦਾ ਮੁਲਾਜ਼ਮਾਂ ਨਾਲ ਜਿਹੜੇ ਕੁੰਡੀ ਕੱਟ ਰਹੇ ਸੀ ਪਤਾ ਨਹੀਂ ਕੀ ਰੋਲਾ ਸੰਤ ਇਹ ਵੀ ਨਹੀਂ ਪਤਾ ਤੇ ਇਹ ਉੱਥੇ ਖੜ ਗਿਆ ਉਹ ਪਤਾ ਨਹੀਂ ਇਹਦਾ ਭਲੇਖਾ ਉਹਨਾਂ ਨੂੰ ਪੈ ਗਿਆ ਵੀ ਇਹ ਵੀ ਮੁਲਾਜ਼ਮ ਹੈ ਤੇ ਉਹਨਾਂ ਨੇ ਇਹਦਾ ਐਕਟਿਵ ਆ ਉੱਥੇ ਭੰਨਾ ਇਟਾ ਉਟਾ ਮਾਰਨੀਆਂ ਸ਼ੁਰੂ ਕਰਤੀਆਂ ਇਹ ਡਰ ਕੇ ਇਧਰ ਨੂੰ ਭੱਜ ਆਇਆ ਇਹਨੇ ਆਪਣੇ ਭਾਈ ਨੂੰ ਫੋਨ ਕੀਤਾ ਰਵੀਆ ਉਹ ਵੀ ਆਪਣੇ ਕੋਲ ਆਊਟਸੋਰਸ ਮਲਾਜਮ ਹੈ ਰਵੀ ਨੇ ਅੱਗੋਂ ਮੈਨੂੰ ਫੋਨ ਕੀਤਾ ਵੀ ਸਾਡਾ ਐਕਟਿਵਾ ਨਹੀਂ ਦੇ ਰਹੇ ਮੈਂ ਐਸਚੋ ਸਾਹਿਬਾਨ ਨੂੰ ਬੇਨਤੀ ਕੀਤੀ ਕਿ ਸਾਡੇ ਬੰਦੇ ਉੱਤੇ ਸਪਾਈ ਮਲਾਜਮ ਨੇ ਕੋਈ ਵਿਜਲੀ ਦੀ ਕੁੰਡੀ ਕੱਟ ਰਿਆ ਸੀ ਤੇ ਜਿਹੜੀ ਜਾਲੀ ਲਾਈ ਹੋਈ ਸੀ ਤੇ ਉਹਦੇ ਵਿੱਚ ਵੀ ਸਾਡਾ ਐਕਟਿਵਾ ਭੰਨਤਾ ਉਹਨਾਂ ਨੇ ਤੇ ਕਾਈਂਡਲੀ ਦਵਾਇਆ ਜਾਵੇ ਉਹਨਾਂ ਨੇ ਪੁਲਿਸ ਨੂੰ ਮਲਾਜਮ ਭੇਜੇ ਤੇ ਐਕਟਿਵਾ ਦਵਾਤਾ ਆਹ ਗੱਲ ਹੈ ਬਾਤਾਂ ਨਾ ਮੈਂ ਸੰਦੀਪ ਨਾ ਰਿੰਕੀ ਨਾ ਹੂਰ ਨਾ ਮੈਂ ਜਾਣਦਾ ਨਾ ਮੈਂ ਕਦੇ ਗਿਆ ਉੱਥੇ ਨਾ ਵੀ ਕੀ ਲੈਂਡ ਦੇਣਾ ਉੱਥੇ ਬਾਕੀ ਉੱਥੇ ਬਾਜ਼ਾਰ ਹੈ ਜੇ ਸੀਪੀ ਸਾਡੇ ਐਸਟੀਪੀ ਤੇ ਖੜਦੀ ਹੈ ਜੀ ਜਿਹੜਾ ਇਹ ਐਸਟੀਪੀ ਟ੍ਰੀਟਮੈਂਟ ਪਲਾਂਟ ਹੈ ਨਗਰ ਕੌਂਸਲ ਦਾ ਉੱਥੇ ਸਾਡੀ ਪੂਪ ਲਾਈਨ ਖੜਦੀ ਹੈ ਨਾਲ ਸਾਡਾ ਐਮ ਆਰ ਐਫ ਹੈ ਜਿੱਥੇ ਸਾਰਾ ਕੂੜਾ ਗਿੱਲਾ ਸੁੱਕਾ ਕੂੜਾ ਚੁਣਿਆ ਜਾਂਦਾ ਉੱਥੇ ਤਾਂ ਸਾਡੇ 100 ਗਿਹੜਾ ਜੀ ਐਮ ਆਰ ਐਫ ਤੇ ਪਰ ਐਮ ਆਰ ਐਫ ਤਾਂ ਉਹਨਾਂ ਦੇ ਘਰ ਤੋਂ ਕਾਫੀ ਦੂਰ ਹੈ ਜੀ ਸਾਡਾ ਨਾ ਸਾਡੇ ਮੁਲਾਜ਼ਮ ਦਾ ਨਾ ਸਾਡਾ ਕੋਈ ਕਿਸੇ ਤਰੀਕੇ ਦਾ ਲੈਂਡ ਦੇਣ ਹੈ ਹੀ ਨਹੀਂ ਉਹਨਾਂ ਨਾਲ ਕਿਸੇ ਨਾ ਸੀ ਗਏ ਇਹਨਾਂ ਨੇ ਇਹ ਕਿਹਾ ਵੀ ਜਿਹੜੀ ਮੰਡੀ ਹੈ ਨਾ ਹਾਂ ਜੀ ਜੀ ਮੇਂ ਮੰਡੀ 'ਚ ਸਾਡੀ ਉਹ ਰਹਿੰਦੇ ਨੇ ਬੀਓ ਤੋਂ ਤੁਸੀਂ ਸਰ ਆਪਾਂ ਨੂੰ ਤਾਂ ਇਹ ਵੀ ਨਹੀਂ ਪਤਾ ਮੰਡੀ 'ਚ ਰਹਿੰਦੇ ਨੇ ਕਿ ਨਹੀਂ ਰਹਿੰਦੇ ਜੀ ਉਹ ਮੰਡੀ ਹੈ ਕਿ ਦੀ ਅਸਰ ਸੰਤ ਇਹ ਵੀ ਨਹੀਂ ਪਤਾ ਕਿਦੇ ਅੰਡਰ ਆਉਂਦੀ ਆ ਡੰਗਰ ਮੰਡੀ ਦੇ ਵਿੱਚ ਰਹਿੰਦੇ ਹੋਣਗੇ ਉਹ ਪਰ ਸਾਨੂੰ ਇਹ ਨਹੀਂ ਪਤਾ ਉਹ ਕਿਨੇ ਰੱਖੇ ਹੋਏ ਨੇ ਕਿਹਦੇ ਕਹੇ ਤੇ ਰੱਖੇ ਹੋਏ ਨੇ ਹੁਣ ਬਿਜਲੀ ਦੀ ਕੁੰਡੀ ਜੇ ਲੱਗੀ ਹੋਈ ਆ ਉਹ ਉਹ ਵੀ ਪੱਪੂ ਨੇ ਕਰਕੇ ਲਵਾਈ ਆ ਮੇਰਾ ਸਾਡਾ ਕੀ ਰੋਲ ਹੈ ਦੇਖੋ ਉਹ ਉਹਨਾਂ ਦਾ ਮਹਿਕਮਾ ਅਲੱਗ ਆ ਸਾਡੇ ਨਾਲ ਤਾਂ ਅਜੇ ਤਾਂ ਨਗਰ ਕੌਂਸਲ ਦਾ ਜੇ ਕੋਈ ਮਹਿਕਮਾ ਹੈ ਉਹ ਮੈਂ ਮੇਰੀ ਪਤਨੀ ਪ੍ਰਧਾਨ ਨੇ ਮੈਂ ਉਹਨਾਂ ਦੇ ਲੈਵਲ ਤੇ ਜੇ ਕੋਈ ਉਹਨਾਂ ਨਾਲ ਗੱਲ ਆ ਉਹਨਾਂ ਨੂੰ ਪੁੱਛ ਕੇ ਦੱਸ ਦੂੰ ਪਰ ਬਿਜਲੀ ਬੋਰਡ ਦੇ ਵਿਭਾਗ ਵਿੱਚ ਨਗਰ ਕੌਂਸਲ ਜਾਂ ਸਾਡਾ ਸਫਾਈ ਮੁਲਾਜ਼ਮ ਕੋਈ ਕਿਵੇਂ ਇੰਟਰਫੇਅਰ ਕਰ ਦੂਗਾ ਵੀ ਤੁਸੀਂ ਉੱਥੇ ਬਿਜਲੀ ਕੁੰਡੀ ਲਾ ਲਓ ਅਸੀਂ ਕੀ ਕਹੀਏ ਉਹਨਾਂ ਨੂੰ ਵੀ ਨਾ ਕਟੋ ਸਮਝਦਾਰ ਹਾਂ ਜੀ